ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਸਿੱਖੀ ਦੇ ਪ੍ਰਚਾਰ ਵਿੱਚ ਅਸੀਂ ਵੀ ਆਪਣਾ ਇੱਕ ਨਿੱਕਾ ਜਿਹਾ ਯੋਗਦਾਨ ਪਾ ਰਹੇ ਹਾਂ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਉਪਰਾਲਾ ਜ਼ਰੂਰ ਪਸੰਦ ਆਵੇਗਾ ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਗੁਰੂ ਨਾਮ ਲੇਵਾ ਸੰਗਤ ਸਾਡਾ ਸਾਥ ਦਿਓਗੇ ਅਤੇ ਸਾਡਾ ਹੌਸਲਾ ਵਧਾਓਗੇ। ਅਸੀਂ ਆਪਣੇ ਇਸ ਚੈਨਲ ਦੇ ਵਿੱਚ ਸਾਰੇ ਗੁਰੂਆਂ ਦੀਆਂ ਸਾਖੀਆਂ, ਭਗਤਾਂ ਦੀਆਂ ਸਾਖੀਆਂ, ਜੀਵਨੀ ਅਤੇ ਉਹਨਾਂ ਵੱਲੋਂ ਰਚਾਏ ਹੋਏ ਕੌਤਕਾਂ ਦੀ ਸਾਖੀਆਂ ਦਾ ਸਰਵਣ ਕਰਾਂਗੇ। ਸੋ ਸਾਧ ਸੰਗਤ ਜੀ, ਪਿਛਲੀ ਸਾਖੀ ਦੇ ਵਿੱਚ ਤੁਸੀਂ ਸਰਵਣ ਕਰ ਹੀ ਚੁੱਕੇ ਹੋ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਾਡੇ ਪਾਠ ਅਤੇ ਅਰਦਾਸ ਨਾ ਮਨਜ਼ੂਰ ਹੋਣ ਦਾ ਕਾਰਨ ਕੀ ਦੱਸਿਆ ਸੀ। ਸੋ ਸਾਧ ਸੰਗਤ ਜੀ, ਇਸ ਤੋਂ ਅੱਗੇ ਦੀ ਵਿਆਖਿਆ ਅੱਜ ਅਸੀਂ ਅੱਜ ਸਰਵਣ ਕਰਨ ਜਾ ਰਹੇ ਹਾਂ। ਹਰ ਉਸ ਗੁਰੂ ਦੇ ਪਿਆਰੇ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਵਾਹਿਗੁਰੂ ਹੈ, ਜ਼ਰੂਰ ਹੈ, ਚਾਹੇ ਮੈਨੂੰ ਨਹੀਂ ਦਿਸਦਾ, ਕਿਉਂਕਿ ਮੇਰੀ ਆਤਮਾ ਦੇ ਨੈਣ ਹਜੇ ਖੁੱਲ੍ਹੇ ਹੀ ਨਹੀਂ। ਖੁੱਲ੍ਹਣ ਦਾ ਤਰੀਕਾ ਬਾਣੀ ਅਤੇ ਭਜਨ ਹੈ। ਸਾਨੂੰ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਆਪਾਂ ਉਸ ਵਾਹਿਗੁਰੂ ਨੂੰ ਪਾਉਣ ਲਈ ਕਿਵੇਂ ਅਤੇ ਕੀ ਉਪਰਾਲਾ ਕਰ ਸਕਦੇ ਹਾਂ। ਤਾਂ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਗੁਰੂ ਦੇ ਪਿਆਰੇ, ਤੂੰ ਵੱਧ ਤੋਂ ਵੱਧ ਪਾਠ ਕਰ, ਪਾਠ ਸੁਣ, ਕੀਰਤਨ ਕਰ, ਕੀਰਤਨ ਸੁਣ, ਭਜਨ ਬੰਦਗੀ ਵਿੱਚ ਲੱਗ ਜਾ। ਸਾਧ ਸੰਗਤ ਜੀ, ਗੁਰੂ ਜੀ ਸਮਝਾਉਂਦੇ ਹਨ, ਪਾਠ, ਕੀਰਤਨ, ਭਜਨ ਕਰਦੇ ਸਮੇਂ ਮਨ ਸ਼ਾਂਤ ਰੱਖ ਅਤੇ ਮਨ ਵਿੱਚ ਇਹ ਧਾਰਨ ਕਰਕੇ ਰੱਖ ਕਿ ਮੈਂ ਉਸ ਵਾਹਿਗੁਰੂ ਦੀ ਹਜ਼ੂਰੀ ਵਿੱਚ ਹਾਂ ਅਤੇ ਉਹ ਪਰਮਾਤਮਾ ਮੇਰੇ ਪਾਠ, ਕੀਰਤਨ ਅਤੇ ਭਜਨ ਨੂੰ ਸੁਣ ਰਿਹਾ ਹੈ। ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚ ਇਹ ਧਾਰ ਲਵੋ ਕਿ ਤੁਸੀਂ ਕੋਟ ਪਾਰ ਬ੍ਰਹਮੰਡ ਦੇ ਠਾਕੁਰ ਸੁਆਮੀ ਦੀ ਹਜ਼ੂਰੀ ਵਿੱਚ ਹੋ, ਉਹ ਮੇਰੀ ਅਰਦਾਸ ਸੁਣ ਰਿਹਾ ਹੈ। ਮੈਂ ਹੁਣ ਉਸਦੇ ਭੈ ਵਿੱਚ ਹਾਂ ਅਤੇ ਪ੍ਰੇਮ ਵਿੱਚ ਉਸ ਦੀ ਹਜ਼ੂਰੀ ਵਿੱਚ ਹਾਜ਼ਰ ਹਾਂ ਅਤੇ ਅਰਦਾਸ ਕਰਾਂ। ਜੇ ਮਨ ਉੜਦਾ ਹੈ ਤਾਂ ਉਸ ਨੂੰ ਰੋਕੋ, ਨਾ ਰੁਕੇ ਤਾਂ ਉਸ ਨੂੰ ਰੋਕਣ ਲਈ ਅਰਦਾਸ ਕਰੋ ਅਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕਰੋ, ਅਰਦਾਸ ਕਰੋ ਕਿ ਜਿਵੇਂ ਤੁਸੀਂ ਕਾਜ਼ੀ ਅਤੇ ਨਵਾਬ ਨੂੰ ਹਾਜ਼ਰ ਹੋ ਕੇ ਹਜ਼ੂਰੀ ਦਾਨ ਦਿੱਤੀ ਸੀ, ਸਾਨੂੰ ਵੀ ਉਸੇ ਤਰ੍ਹਾਂ ਆਪਣੇ ਦਰਸ਼ਨਾਂ ਦਾ ਦਾਨ ਬਖਸ਼ੋ। ਤੁਸੀਂ ਸਦਾ ਜਿਉਂਦੇ ਹੋ।
ਇਹ ਦੇਹ ਵੀ ਇੱਕ ਕੀ ਚੀਜ਼ ਹੈ, ਤੁਸੀਂ ਤਾਂ ਉਸ ਦੇਹ ਤੋਂ ਉੱਪਰ ਉੱਠ ਕੇ ਸਾਡੇ ਨਾਲ ਹੋ। ਹੇ ਗੁਰੂ ਜੀ, ਤੁਸੀਂ ਤਾਂ ਜਾਗਦੀ ਜੋਤ ਹੋ। ਜਿਵੇਂ ਉਦੋਂ ਪ੍ਰਗਟ ਹੋਏ ਸੀ, ਅੱਜ ਵੀ ਪ੍ਰਗਟ ਹੋਵੋ, ਸੋ ਸਾਨੂੰ ਦਰਸ਼ਨ ਦੇਵੋ। ਮੈਂ ਤੁਹਾਡੀ ਹਜ਼ੂਰੀ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ, ਤੁਸੀਂ ਮੈਨੂੰ ਬਾਣੀ ਪੜ੍ਹਨ ਦਾ ਦਾਨ ਬਖਸ਼ਿਸ਼ ਕਰੋ। ਤੁਸੀਂ ਗਿਆਨਵਾਨ ਹੋ, ਦਇਆਵਾਨ ਹੋ, ਤੁਸੀਂ ਗੁਰੂ ਹੋ। ਹੇ ਗੁਰੂ ਜੀ, ਮੈਂ ਇੱਕ ਤੁਹਾਡਾ ਨਿਮਾਣਾ ਜਿਹਾ ਸਿੱਖ ਹਾਂ, ਨਾਮ ਦਾ ਸਿੱਖ ਹਾਂ, ਪਰ ਗੁਰੂ ਜੀ ਤੇਰਾ ਸਿੱਖ ਹਾਂ। ਮੈਨੂੰ ਪੂਰਨ ਤੌਰ 'ਤੇ ਸਿੱਖ ਬਣਨ ਲਈ ਹਜ਼ੂਰੀ ਦਾ ਪਾਠ, ਹਜ਼ੂਰੀ ਦੀ ਅਰਦਾਸ, ਹਜ਼ੂਰੀ ਦਾ ਨਾਮਦਾਨ ਬਖਸ਼ਿਸ਼ ਕਰੋ। ਹੇ ਸਾਧ ਸੰਗਤ ਜੀ, ਤੁਸੀਂ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਜੇਕਰ ਤੁਹਾਡਾ ਮਨ ਅਜੇ ਵੀ ਨਹੀਂ ਮੰਨਦਾ ਅਤੇ ਮਨ ਹਜੇ ਵੀ ਭਟਕਦਾ ਹੈ ਅਤੇ ਉਸ ਨੂੰ ਕਿਤੇ ਵੀ ਟਿਕਾਊ ਨਹੀਂ ਆ ਰਿਹਾ, ਤਾਂ ਤੁਸੀਂ ਕਿਸੇ ਐਸੇ ਗੁਰੂ ਪਿਆਰੇ ਗੁਰਸਿੱਖ ਅੱਗੇ ਆਪਣਾ ਦੁੱਖ ਕਹੋ ਜੋ ਗੁਰੂ ਦੀ ਹਜ਼ੂਰੀ ਵਿੱਚ ਪਾਠ ਕਰਦਾ ਹੈ ਅਤੇ ਉਸਦੇ ਮਨ ਨੂੰ ਪੂਰਨ ਟਿਕਾਊ ਹੈ, ਅਤੇ ਤੁਸੀਂ ਉਸ ਨੂੰ ਜਾ ਕੇ ਕਹੋ ਕਿ ਹੇ ਗੁਰੂ ਦੇ ਪਿਆਰੇ, ਤੂੰ ਮੈਨੂੰ ਵੀ ਦੱਸ ਕਿ ਮੈਂ ਆਪਣੇ ਜੀਵਨ ਨੂੰ ਕਿਵੇਂ ਸਫਲਾ ਕਰਾਂ ਅਤੇ ਉਸ ਗੁਰੂ ਦੀ ਹਜ਼ੂਰੀ ਵਿੱਚ ਪਾਠ ਕਰਿਆ ਕਰਾਂ, ਭਜਨ ਅਰਦਾਸ ਵੇਲੇ ਮੇਰਾ ਮਨ ਨਾ ਭਟਕੇ ਅਤੇ ਮੈਂ ਗੁਰੂ ਦੀ ਹਜ਼ੂਰੀ ਵਿੱਚ ਪੂਰਨ ਤੌਰ 'ਤੇ ਸੱਚੇ ਮਨ ਚਿੱਤ ਨਾਲ ਸਮਰਪਣ ਹੋਵਾਂ। ਮੇਰੇ ਮਨ ਦੇ ਭਟਕਾਓ ਦਾ ਉਪਾਅ ਦੱਸੋ। ਹੇ ਗੁਰਸਿੱਖ, ਮੇਰੇ ਲਈ ਅਰਦਾਸ ਕਰੋ ਤਾਂ ਕਿ ਮੈਂ ਵੀ ਤੁਹਾਡੇ ਵਾਂਗ ਗੁਰੂ ਵਾਲਾ ਬਣ ਜਾਵਾਂ ਅਤੇ ਸੱਚੇ ਦਿਲ ਨਾਲ ਬਾਣੀ ਪੜ੍ਹਾਂ ਤਾਂ ਸਤਸੰਗ ਕਰਾਂ, ਮੇਰਾ ਵੀ ਜੀਵਨ ਸਫਲਾ ਹੋ ਜਾਵੇ ਅਤੇ ਮੈਂ ਵੀ ਪੂਰਨ ਤੌਰ 'ਤੇ ਗੁਰੂ ਵਾਲਾ ਬਣ ਜਾਵਾਂ। ਸਾਧ ਸੰਗਤ ਜੀ, ਅੱਜ ਦੀ ਸਾਖੀ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਅਗਲੀ ਵਿਆਖਿਆ ਅਤੇ ਸਾਖੀ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਰਵਣ ਕਰਾਵਾਂਗੇ। ਜੇਕਰ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਅਤੇ ਸਾਡਾ ਸਾਥ ਦਿੰਦੇ ਹੋਏ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਅਸੀਂ ਇਸ ਵੀਡੀਓ ਦੇ ਵਿੱਚ ਹੋਰ ਕਿਹੜੇ ਸੁਧਾਰ ਕਰ ਸਕਦੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।